ਜਿਹੜਾ ਭੁਲੇਖਾ ਤੁਸੀਂ ਪਾਲੀ ਫਿਰਦੇ ਹੋ ਨਾ ਕਿ ਅਸੀਂ 40 ਸਾਲ ਦੇ ਬਾਹਰ ਆ, ਅਸੀਂ 50 ਸਾਲ ਦੇ ਬਾਹਰ ਗਏ ਆ, ਅਸੀਂ ਤਾਂ ਪੱਕੇ ਹੋ ਗਏ, PR ਲੈ ਲਈ, ਇੰਨੇ ਚਿਰ ਤੋਂ ਇੱਥੋਂ ਦੇ ਵਸਨੀਕ ਬਣ ਗਏ, ਇਹ ਭੁਲੇਖਾ ਕੱਢ ਦਿਓ। ਪਤਾ ਨਹੀਂ ਕਦੋਂ ਇਹਨਾਂ ਨੇ ਤੁਹਾਡੇ ਤੇ ਇਹ ਤਲਵਾਰ ਲਿਆ ਕੇ ਲਮਕਾਉਣੀ ਹੈ। ਇੱਥੇ ਪੱਕੇ ਹੋਏ 40-40, 50-50 ਸਾਲ ਦੇ ਬੰਦਿਆਂ ਨੂੰ ਐਂ ਮਾਰਨਗੇ ਕੱਢ ਕੇ, ਜਾਂ ਮੱਖੀ ਮਾਰਦੇ ਆ ਕੱਢ ਕੇ। ਸੋ ਇਸ ਕਰਕੇ ਤੁਹਾਨੂੰ ਬੇਨਤੀ ਆ ਵੀ ਜਿਹੜੇ ਹੁਣ ਬਾਹਰ ਬੈਠੇ ਆ, ਉਹਨਾਂ ਨੂੰ ਖਾਸ ਤੌਰ ਤੇ ਸੁਣ ਲਓ। ਜਿਹੜੇ ਤੁਸੀਂ 35-35, 40-40 ਸਾਲ ਦੇ ਬਾਹਰ ਬੈਠੇ ਹੋ, ਉਹਨਾਂ ਨੂੰ ਬੇਨਤੀ ਆ ਕਿ ਪੰਜਾਬ 'ਚ ਆ ਕੇ ਆਪਣੇ ਘਰ ਸਾਂਭ ਲਓ, ਆਪਣੀਆਂ ਜ਼ਮੀਨਾਂ ਸਾਂਭ ਲਓ ਤੇ ਉਧਰੋਂ ਆ ਕੇ ਇੱਥੇ ਜ਼ਮੀਨਾਂ ਲੈ ਲਓ, ਜੇ ਬਚਣਾ ਚਾਹੁੰਦੇ ਆ ਤਾਂ। ਤੇ ਨਹੀਂ ਪਤਾ ਨਹੀਂ ਕਿਹੜਾ ਕਾਨੂੰਨ, ਕਿਹੜਾ ਫਰਮਾਨ ਕਦੋਂ ਜਾਰੀ ਹੋ ਜੇ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਤੁਹਾਨੂੰ ਇੱਥੇ ਰਹਿੰਦੇ ਲੋਕਾਂ ਨੇ, ਜਿਹੜੇ ਇੱਥੋਂ ਦੇ ਲੋਕ ਨੇ, ਉਹਨਾਂ ਨੇ ਤੁਹਾਨੂੰ ਨਫ਼ਰਤੀ ਭੇਦਭਾਵ ਕਰਨਾ ਸ਼ੁਰੂ ਕਰਨਾ ਹੈ। ਕਈ ਥਾਵਾਂ ਦੇ ਉੱਤੇ ਘਟਨਾਵਾਂ ਵਾਪਰੀਆਂ ਨੇ ਕਿ ਉਹਨਾਂ ਨੇ ਆਪਣੀ ਚਮੜੀ ਦੇ ਲੋਕਾਂ ਦੀ ਕੁੱਟਮਾਰ ਵੀ ਸ਼ੁਰੂ ਕੀਤੀ ਆ। ਕਈ ਥਾਈਂ ਬੰਦੇ ਕੁੱਟੇ ਵੀ ਗਏ ਆ, ਕਈ ਥਾਈਂ ਨੌਜਵਾਨਾਂ ਦੇ ਕਤਲ ਵੀ ਹੋਏ ਆ। ਸੋ ਇਹ ਕੰਮ ਸ਼ੁਰੂ ਹੋਣਾ ਹੈ, ਪੂਰੀ ਦੁਨੀਆ 'ਚ ਮਾਹੌਲ ਬਣ ਰਿਹਾ। ਹਰ ਕੌਮ ਨੂੰ, ਹਰ ਕਮਿਊਨਿਟੀ ਨੂੰ ਆਪਣੇ ਜਿਹੜਾ ਉਹਦਾ ਆਪਣਾ ਵਜੂਦ ਹੈ, ਉਹਦਾ ਆਪਣਾ ਸੱਭਿਆਚਾਰ ਆ, ਆਪਣਾ ਵਿਰਸਾ, ਆਪਣੀ ਬੋਲੀ ਆ, ਉਹਨੂੰ ਖਤਰਾ ਮਹਿਸੂਸ ਕਰਨ ਲੱਗ ਗਏ ਪੂਰੀ ਦੁਨੀਆ ਦੇ ਲੋਕ। ਹਰ ਬੰਦੇ ਨੂੰ ਇਹ ਲੱਗਦਾ ਵੀ ਯਾਰ ਜਿਹੜੇ ਬੰਦੇ ਇੱਥੇ ਆ ਗਏ, ਇਹ ਸਾਡਾ ਕਲਚਰ, ਸਾਡਾ ਵਿਰਸਾ ਖਤਮ ਕਰ ਰਹੇ ਨੇ, ਸਾਡੀ ਬੋਲੀ ਨੂੰ ਮਾਰ ਰਹੇ ਨੇ, ਸਾਡੀ ਪੌਣ ਪਾਣੀ ਤੇ ਇਹਨਾਂ ਨੇ ਆ ਕੇ ਕਬਜ਼ਾ ਕਰ ਲਿਆ, ਸਾਡੀ ਧਰਤੀ ਤੇ ਕਬਜ਼ਾ ਕਰ ਲਿਆ। ਪੂਰੀ ਦੁਨੀਆ ਦੇ ਵਿੱਚ ਹੀ ਇਹ ਮਾਹੌਲ ਬਣ ਰਿਹਾ। ਸੋ ਪੰਜਾਬੀਓ, ਤੁਹਾਨੂੰ ਬਾਰ-ਬਾਰ ਬੇਨਤੀ ਹੈ, ਜੇ ਇੱਧਰੋਂ ਜ਼ਮੀਨਾਂ ਵੇਚ ਕੇ ਆਪਣੀ ਜੜ ਪੱਟ ਗਏ, ਇੱਧਰੋਂ ਘਰ-ਬਾਰ ਵੇਚ ਕੇ ਉੱਧਰੋਂ ਛਿੱਤਰ ਫਿਰਨ ਲੱਗ ਗਏ, ਉਧਰੋਂ ਕੱਢਣੇ ਸ਼ੁਰੂ ਕਰਤੇ, ਜਾਂ ਉੱਥੋਂ ਲੋਕਾਂ ਨੇ ਤੁਹਾਡੇ ਨਾਲ ਨਫ਼ਰਤੀ ਭੇਦਭਾਵ ਸ਼ੁਰੂ ਕਰਕੇ ਤੁਹਾਡੀ ਮਾਰ ਕੁਟਾਈ ਸ਼ੁਰੂ ਕਰਤੀ ਜਾਂ ਕਤਲੋਗਾਰਤ ਸ਼ੁਰੂ ਕਰਤੀ, ਫਿਰ ਨਾ ਉਧਰ ਤੁਹਾਨੂੰ ਰਹਿਣ ਨਹੀਂ ਦੇਣਾ, ਇੱਧਰ ਤੁਹਾਡੇ ਕੋਲ ਕੁਝ ਬਚਿਆ ਨਹੀਂ ਹੋਣਾ। ਸੋ ਇਸ ਕਰਕੇ ਇਹ ਬੇਨਤੀ ਮੇਰੀ ਕਬੂਲ ਕਰ ਲਿਓ, ਮੰਨ ਲਿਓ ਵੀ ਤੁਸੀਂ ਆਪਣੀਆਂ ਜ਼ਮੀਨਾਂ ਇੱਥੋਂ ਨਾ ਵੇਚੋ, ਨਾ ਵੇਚੋ ਜ਼ਮੀਨਾਂ ਆਪਣੀਆਂ। ਇੱਥੇ ਤੁਸੀਂ ਜਿਹੜੀਆਂ ਜ਼ਮੀਨਾਂ ਤੁਸੀਂ ਵੇਚ-ਵੇਚ ਕੇ ਭੱਜਦੇ ਹੋ ਨਾ, ਹੁਣ ਰੋਈ ਜਾਂਦੇ ਆ ਕਈ, ਚਲੋ ਤਰਸ ਵੀ ਆਉਂਦਾ ਕਈਆਂ ਦੇ, 40-40, 50-50 ਲੱਖ ਲੱਗੇ ਆ, ਕਈ ਰੋਈ ਜਾਂਦੇ ਆ, 50 ਲੱਖ ਲਾ ਕੇ ਗਏ ਸੀ ਜੀ, ਐਂ ਹੋ ਗਿਆ ਜੀ, ਉਹ ਹੋ ਗਿਆ ਜੀ। ਉਹ 50 ਲੱਖ ਲਾ ਕੇ ਇੱਥੇ ਕਾਰੋਬਾਰ ਤੋਰ ਲਓ, ਕੋਈ ਭੁੱਖੇ ਨਹੀਂ ਮਰਦੇ। ਨਾਲੇ ਆਪਦੀ ਧਰਤੀ ਤੇ, ਆਪਦੇ ਜਵਾਕਾਂ 'ਚ, ਆਪਦੇ ਲੋਕਾਂ 'ਚ, ਆਪਦੇ ਪਿੰਡਾਂ, ਆਪਦੇ ਸ਼ਹਿਰਾਂ 'ਚ 50 ਲੱਖ ਲਾ ਕੇ ਜਿੱਥੇ ਅਮਰੀਕਾ ਜਾਂਦੇ ਹੋ, 50 ਲੱਖ ਪਤਾ ਕੈ ਸਾਲਾਂ 'ਚ ਪੂਰਾ ਹੁੰਦਾ ਉੱਥੇ ਹੁਣ ਜਾ ਕੇ? ਜਿਹੜੀਆਂ ਜ਼ਮੀਨਾਂ ਵੇਚ ਰਹੇ ਹੋ, ਕਿੱਲਾ ਵੇਚਤੀ, 2 ਕਿੱਲੇ ਵੇਚਤੀ, ਮੈਂ ਸ਼ਰਤ ਕਰਦਾ, ਜਿਹੜਾ ਬੰਦਾ ਇੱਥੋਂ ਕਿੱਲਾ ਵੇਚ ਕੇ ਜਾਂਦਾ, ਅੱਧਾ ਕਿੱਲਾ ਵੇਚ ਕੇ ਜਾਂਦਾ, ਉਹ ਬੰਦਾ ਮੈਨੂੰ ਇੱਥੇ ਮਰਲਾ ਲੈ ਕੇ ਦਿਖਾਵੇ ਆ ਕੇ ਮੁੜ ਕੇ। ਇੰਨੇ ਭਾਅ ਵਧੀ ਜਾਂਦੇ ਜ਼ਮੀਨਾਂ ਦੇ, 50-50 ਲੱਖ ਨੂੰ ਆਮ ਜ਼ਮੀਨਾਂ ਦੇ ਰੇਟ ਹੋ ਗਏ, ਆਮ ਭਾਅ 50-50, 60 ਲੱਖ ਨੂੰ ਹੋ ਗਏ। ਤੇ ਸਾਡੇ ਲੋਕਾਂ ਨੂੰ ਕਮਲ ਛੁੱਟਿਆ ਪਿਆ, ਲੈ ਤੇਰੇ ਦੀ ਦੇ ਤੇਰੇ ਦੀ, ਅਸੀਂ ਮੁੰਡੇ ਕੁੜੀਆਂ ਦੱਬੀ ਤੁਰੇ ਜਾਂਦੇ ਆ। ਆਹ ਮੇਰੇ ਪਿੰਡ 40-42 ਮੁੰਡੇ ਛੜੇ ਫਿਰਦੇ ਆ।
20-20, 25-25 ਕਿੱਲਿਆਂ ਨੂੰ ਰਿਸ਼ਤਾ ਨਹੀਂ ਹੁੰਦਾ ਇੱਥੇ ਮੁੰਡਿਆਂ ਨੂੰ, ਪੰਜਾਬ 'ਚ ਰਹਿਣ ਵਾਲਿਆਂ ਨੂੰ। ਆਹ ਸਾਡੇ ਹਾਲ ਹੋ ਗਏ ਕਿ ਹਰ ਇੱਕ ਬੰਦੇ ਦੀ ਸੋਚ ਆ ਵੀ ਅਸੀਂ ਤਾਂ ਕੁੜੀ ਇੱਥੇ ਰੱਖਣੀ ਨਹੀਂ, ਅਸੀਂ ਤਾਂ ਕੁੜੀ ਬਾਹਰ ਭੇਜਣੀ ਹੈ, ਬਾਹਰ ਜੋ ਮਰਜ਼ੀ ਕਰੀ ਜਾਵੇ। ਹੁਣ ਕੀ ਸੁਣਾਈਏ ਬਾਹਰ ਦੀਆਂ ਗੱਲਾਂ ਵੀ ਕੁੜੀਆਂ ਨਾਲ ਵਾਪਰਦਾ ਕੀ ਹੈ ਉੱਥੇ। ਨਾ ਕੁੜੀਆਂ ਦੱਸਦੀਆਂ ਨੇ, ਇੱਥੋਂ ਜਾ ਕੇ ਕੋਈ ਸਬੰਧ ਬਣ ਗਏ, ਕੋਈ ਬੱਚਾ ਪੈਦਾ ਹੋ ਗਿਆ, ਉਹ ਸਫਾਈ ਕਰਦੇ ਨਹੀਂ ਹੈਗੇ, ਉਹ ਪਾਬੰਦੀ ਆ ਉਹਨਾਂ ਤੇ, ਜਾਂ ਨਾਲ ਪਿਓ ਨੂੰ ਜਾਣਾ ਪੈਂਦਾ, ਪਿਓ ਖਬਰਾਂ ਕਿਹੜਾ ਹੁੰਦਾ। ਫੋਟੋ ਖਿੱਚ ਕੇ ਪਾਉਂਦੀਆਂ ਜਦੋਂ ਜਵਾਕ ਨਾਲ, ਮਾਪੇ ਪੁੱਛਦੇ ਆ ਵੀ ਆਹ ਕਿਹਦੀ ਫੋਟੋ ਆ ਪੁੱਤ ਬੱਚੇ ਦੀ। ਮੈਂ ਤਾਂ ਜੀ ਬਾਪੂ ਜੀ, ਬੇਬੇ ਜੀ, ਡੈਡੀ ਜੀ, ਮੰਮੀ ਜੀ, ਮੈਂ ਤਾਂ ਕਹਿੰਦਾ ਜਵਾਕ ਪਾਲ ਰਹੀ ਆ, ਉਹ ਮੈਨੂੰ 5000, 2000 ਡਾਲਰ ਦੇ ਦਿੰਦੇ ਆ ਜੀ।